ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ। ਅੱਜ ਅਸੀਂ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਸਾਹਮਣੇ। ਇਹ ਰਿਸ਼ਤਾ ਹੈਗਾ ਜੀ, ਨਿਊਜ਼ੀਲੈਂਡ ਰਹਿੰਦਾ ਜੀ ਮੁੰਡਾ, ਜੋ ਕਿ ਲੜਕੀ ਦੀ ਲੱਭ ਰਹੇ ਨੇ। ਵੀਡੀਓ ਨੰਬਰ ਹੈਗੀ ਜੀ ਆਪਣੀ 47। ਅੱਗੇ ਵਧਣ ਤੋਂ ਪਹਿਲਾਂ ਜੀ ਤੁਹਾਡੇ ਸਕਰੀਨ ਦੇ ਉੱਤੇ ਜਿਹੜਾ ਜ਼ਰੂਰੀ ਸੂਚਨਾ ਵਾਲਾ ਨੋਟਿਸ ਆ ਰਿਹਾ, ਕਿਰਪਾ ਕਰਕੇ ਬਹੁਤ ਧਿਆਨ ਨਾਲ ਪੜ੍ਹ ਲੈਣਾ ਜੀ ਤੇ ਇਹਦੇ ਤੇ ਗੌਰ ਵੀ ਕਰ ਲੈਣਾ ਜੀ। ਬਹੁਤੀ ਦੇਰ ਨਹੀਂ ਲਾਉਂਦੇ ਜੀ, ਆਪਾਂ ਪੜ੍ਹਦੇ ਹਾਂ ਆਪਣੀ ਅੱਜ ਦੀ ਜਿਹੜੀ ਪ੍ਰੋਫਾਈਲ ਦੀ ਡਿਟੇਲਸ ਜੀ। ਇੱਕ ਗੱਲ ਹੋਰ ਦੱਸ ਦਈਏ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਜਿਹੜੀ ਅਸੀਂ ਪ੍ਰੋਫਾਈਲ ਪੜ੍ਹ ਰਹੇ ਹਾਂ, ਤੁਹਾਡੇ ਸਾਹਮਣੇ ਸਕਰੀਨ ਤੇ ਵੀ ਆਊਗੀ। ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ, ਅਸੀਂ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਦੇਵਾਂਗੇ ਤੇ ਤੁਸੀਂ ਤਾਂ ਜੋ ਡਾਇਰੈਕਟ ਇਹਨਾਂ ਨਾਲ ਗੱਲ ਖੁਦ ਕਰ ਸਕੋ। ਤੇ ਪ੍ਰੋਫਾਈਲ ਹੈ ਜੀ ਅੱਜ ਦੀ ਜਿਹੜੀ, ਨਾਮ ਹੈਗਾ ਜੀ ਇਹਨਾਂ ਦਾ ਐਚ ਗਰਗ ਤੇ ਜਨਮ ਦਾ ਸਾਲ ਹੈਗਾ ਇਹਨਾਂ ਦਾ 1994 ਤੇ ਹਾਈਟ, ਕੱਦ ਹੈਗਾ ਜੀ 5 ਫੁੱਟ 5 ਇੰਚ। ਕਾਸਟ ਇਹਨਾਂ ਨੇ ਮੈਂਸ਼ਨ ਕੀਤੀ ਹੈ ਜੀ ਹਿੰਦੂ। ਹੋਮ ਟਾਊਨ ਇਹਨਾਂ ਦਾ ਹੈਗਾ ਜੀ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਹੈ ਜੀ Diploma in mechanical engineering, ITI ਇਹਨਾਂ ਦੀ ਹੈਗੀ ਜੀ ਪਲੰਬਿੰਗ 'ਚ। ਜੌਬ ਇਹ ਨਿਊਜ਼ੀਲੈਂਡ ਦੇ ਵਿੱਚ ਕਰ ਰਹੇ ਨੇ ਜੀ। ਪਰਿਵਾਰ ਦੇ ਵਿੱਚ ਪੇਰੈਂਟਸ ਨੇ, ਸੈਲਫ ਐਮਪਲੋਇਡ ਨੇ। ਬ੍ਰਦਰ, ਇੱਕ ਛੋਟਾ ਭਰਾ ਹੈ ਜੀ ਇਹਨਾਂ ਦਾ ਤੇ ਵਿਆਹਿਆ ਹੋਇਆ। ਇਹ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਹੈ। ਇੱਕ ਸਿਸਟਰ ਨੇ ਇਹਨਾਂ ਦੇ, ਉਹ ਵੀ ਇਹਨਾਂ ਤੋਂ ਛੋਟੇ ਨੇ ਪਰ ਵਿਆਹੇ ਹੋਏ ਨੇ ਇੰਡੀਆ ਦੇ ਵਿੱਚ ਹੀ। ਪ੍ਰੈਫਰੈਂਸ ਇਹਨਾਂ ਦੀ ਜਿਹੜੀ ਹੈਗੀ ਹੈ ਜੀ, ਇਹ ਵੇਖ ਰਹੇ ਨੇ ਪੜ੍ਹੀ ਲਿਖੀ ਕੁੜੀ ਹੋਵੇ, ਚਾਹੇ ਇੰਡੀਆ ਤੋਂ ਹੋਣ, ਚਾਹੇ ਨਿਊਜ਼ੀਲੈਂਡ ਤੋਂ, ਕਿਸੇ ਹੋਰ ਕੰਟਰੀ ਤੋਂ ਵੀ ਹੋ ਸਕਦੇ ਨੇ। ਮੇਨ ਇਹਨਾਂ ਦਾ ਜਿਹੜਾ ਇਹਨਾਂ ਦੀ ਡਿਮਾਂਡ ਹੈਗੀ ਹੈ ਜੀ, ਉਹ ਇਹਨਾਂ ਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ। ਤੇ ਇਹ ਸੀਗੀ ਜੀ ਅੱਜ ਦੀ ਪ੍ਰੋਫਾਈਲ। ਤੇ ਹੁਣ ਤੁਹਾਡੇ ਸਾਹਮਣੇ ਅਸੀਂ ਸਕਰੀਨ ਤੇ ਜੋ ਨੰਬਰ ਆ ਰਿਹਾ ਜੀ, ਇਹ ਹੈਗਾ ਜੀ ਇਹਨਾਂ ਦਾ ਆਪਣਾ ਨੰਬਰ। ਨੰਬਰ ਨੋਟ ਕਰ ਲਓ ਜੀ, 00642108508677, 00642108508677। ਸੋ ਇਸ ਨੰਬਰ ਤੇ ਤੁਸੀਂ ਸਿਰਫ WhatsApp ਕਰ ਸਕਦੇ ਹੋ ਜੀ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਕਿਸੇ ਭੈਣ ਭਰਾ ਲਈ ਰਿਸ਼ਤਾ ਲੱਭ ਰਹੇ ਹੋ ਤੇ ਸਾਡੇ ਚੈਨਲ ਤੇ ਐਡ ਦੇਣਾ ਚਾਹੁੰਦੇ ਹੋ, ਤਾਂ ਸਾਡਾ ਨੰਬਰ ਸਕਰੀਨ ਤੇ ਹੈ ਜੀ 941729903, 94, ਸੌਰੀ, 9041729903। ਇਸ ਤੇ ਵੀ ਤੁਸੀਂ ਸਿਰਫ WhatsApp ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਹੀ ਥੱਲੇ ਜਿਹੜਾ ਯੂਜ਼ਰ ਨੇਮ ਹੈਗਾ ਜੀ ਸਾਡੇ ਇੰਸਟਾਗ੍ਰਾਮ ਦਾ। ਅੱਜ ਦੀ ਵੀਡੀਓ ਲਈ ਇੰਨਾ ਹੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ।